ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਗੁ ਗਉੜੀ ਭਗਤਾਂ ਕੀ ਬਾਣੀ ਗਉੜੀ ਕਬੀਰ ਜੀ ਤਿਪਦੇ। ਕੰਚਨ ਸਿਉ ਪਾਈਐ ਨਹੀਂ ਤੋਲ, ਮਾਂਦੇ ਰਾਮ ਲਿਆ ਹੈ ਮੋਲ। ਅਬ ਮੋਹਿ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਇ ਮੇਰਾ ਮਨ ਮਾਨਿਆ। ਰਹਾਉ। ਬ੍ਰਹਮ ਮੈਂ ਕਥ ਕਥ ਅੰਤ ਨ ਪਾਇਆ, ਰਾਮ ਭਗਤ ਬੈਠੇ ਕਰ ਆਇਆ। ਕਹੁ ਕਬੀਰ ਚੰਚਲ ਮਤ ਤਿਆਗੀ, ਕੇਵਲ ਰਾਮ ਭਗਤ ਨਿਜ ਭਾਗੀ। ਇੱਕ ਰਾਜੇ ਨੇ ਸੋਨੇ ਦੀਆਂ ਮੋਹਰਾਂ ਦਾ ਥਾਲ ਰੱਖ ਕੇ ਬੇਨਤੀ ਕੀਤੀ, ਮਹਾਰਾਜ, ਇਸ ਭੇਂਟ ਨੂੰ ਕਬੂਲ ਕਰਕੇ ਮੈਨੂੰ ਪ੍ਰਭੂ ਨਾਲ ਮਿਲਾ ਦਿਓ। ਇਹ ਗੱਲ ਸੁਣ ਕੇ ਕਬੀਰ ਜੀ ਆਖਦੇ ਹਨ, ਆਪਣੇ ਵਜ਼ਨ ਜਿਤਨਾ ਸੋਨਾ ਦੇ ਕੇ ਵੀ ਪ੍ਰਭੂ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਮੈਂ ਮਨ ਹਵਾਲੇ ਕਰਕੇ ਇਸ ਮੁੱਲ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ। ਹੁਣ ਮੈਂ ਪਰਮਾਤਮਾ ਨੂੰ ਆਪਣਾ ਮੰਨ ਲਿਆ ਹੈ ਤੇ ਮੇਰਾ ਮਨ ਕੁਦਰਤੀ ਪ੍ਰਸੰਨ ਹੋ ਗਿਆ ਹੈ। ਰਹਾਉ। ਜਿਸ ਸਰਬ ਸ਼ਕਤੀਮਾਨ ਵਾਹਿਗੁਰੂ ਦੇ ਗੁਣ ਦੱਸ ਦੱਸ ਕੇ ਬ੍ਰਹਮਾ ਵੀ ਭੇਤ ਨਹੀਂ ਪਾ ਸਕਿਆ, ਪਰਮਾਤਮਾ ਦੀ ਭਗਤੀ ਨਾਲ ਉਹ ਮੇਰੇ ਦਿਲ ਵਿੱਚ ਵਸ ਗਿਆ ਹੈ। ਕਬੀਰ ਜੀ ਆਖਦੇ ਹਨ, ਮੈਂ ਚੰਚਲ ਮਤ ਛੱਡ ਦਿੱਤੀ ਹੈ, ਸਿਰਫ ਪਰਮਾਤਮਾ ਦੀ ਭਗਤੀ ਮੇਰੇ ਹਿੱਸੇ ਵਿੱਚ ਆਈ ਹੈ। ਗਉੜੀ ਕਬੀਰ ਜੀ। ਜੇ ਮਰਨੇ ਸਭ ਜਗਤ ਤਰਾਸ਼ਿਆ, ਸੋ ਮਰਨਾ ਗੁਰ ਸ਼ਬਦ ਪ੍ਰਕਾਸ਼ਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਰਹਾਉ। ਮਰਨੋ ਮਰਨ ਕਹੈ ਸਭ ਕੋਈ, ਸਹਿਜੈ ਮਰੈ ਅਮਰ ਹੋਇ ਸੋਈ। ਕਹੁ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਇੱਕ ਵਾਰ ਕਾਸ਼ੀ ਵਿੱਚ ਹੈਜ਼ਾ ਫੈਲ ਗਿਆ। ਲੋਕ ਬਹੁਤ ਸਾਰੇ ਮਰਨ ਲੱਗ ਪਏ। ਤਦੋਂ ਲੋਕ ਆਪਣੇ ਆਪਣੇ ਘਰ ਛੱਡ ਕੇ ਸ਼ਹਿਰ ਬਾਹਰ ਤੁਰ ਗਏ।
ਕਈਆਂ ਨੇ ਕਬੀਰ ਜੀ ਨੂੰ ਕਿਹਾ, ਤੁਸੀਂ ਵੀ ਤੁਰ ਚੱਲੋ। ਤਾਂ ਕਬੀਰ ਜੀ ਨੇ ਫਰਮਾਇਆ, ਜਿਸ ਮੌਤ ਤੋਂ ਸਾਰਾ ਜਗਤ ਡਰਿਆ ਹੋਇਆ ਹੈ, ਗੁਰੂ ਦੇ ਸ਼ਬਦ ਨੇ ਭੇਤ ਦੱਸ ਦਿੱਤਾ ਹੈ ਕਿ ਅਸਲ ਵਿੱਚ ਮੌਤ ਕੀ ਸ਼ੈ ਹੈ। ਹੁਣ ਮੈਂ ਕਿਵੇਂ ਮਰਾਂਗਾ, ਕੋਈ ਪਰਵਾਹ ਨਹੀਂ ਹੈ, ਕਿਉਂਕਿ ਮਨ ਨੇ ਮੌਤ ਨੂੰ ਕਬੂਲ ਕਰ ਲਿਆ ਹੈ। ਜਿਹੜੇ ਪਰਮਾਤਮਾ ਨੂੰ ਨਹੀਂ ਸਮਝਦੇ, ਉਹ ਮੁੜ-ਮੁੜ ਮਰਦੇ ਹਨ। ਰਹਾਉ। ਹਰ ਕੋਈ ਮੌਤ ਦੀ ਗੱਲ ਕਰ ਰਿਹਾ ਹੈ, ਪਰ ਉਹੀ ਅਮਰ ਹੁੰਦਾ ਹੈ ਜੋ ਅਡੋਲਤਾ ਵਿੱਚ ਮਰਦਾ ਹੈ। ਕਬੀਰ ਜੀ ਆਖਦੇ ਹਨ, ਮਨ ਵਿੱਚ ਆਨੰਦ ਪੈਦਾ ਹੋ ਗਿਆ ਹੈ, ਭੁਲੇਖਾ ਦੂਰ ਹੋ ਗਿਆ ਹੈ ਤੇ ਆਨੰਦ ਹੀ ਆਨੰਦ ਹੈ। ਗਉੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵਿਓ, ਖੋਜਤ ਤਨ ਮੈਂ ਠੌਰ ਨ ਪਾਵਿਓ। ਲਾਗੀ ਹੋਏ ਸੁ ਜਾਣੈ ਪੀਰ, ਰਾਮ ਭਗਤ ਅਨਿਆਲੇ ਤੀਰ। ਰਹਾਉ। ਏਕ ਪਾਏ ਦੇਖਿਓ ਸਭ ਨਾਰੀ, ਕਿਆ ਜਾਣਿਓ ਸੈ ਕੌਣ ਪਿਆਰੀ। ਕਹੁ ਕਬੀਰ ਜਾ ਕੈ ਮਸਤਕ ਭਾਗ, ਸਭ ਪਰਹਰਤਾ ਕੋ ਮਿਲੇ ਸੁਹਾਗ। ਕੋਈ ਖਾਸ ਟਿਕਾਣਾ ਨਹੀਂ ਜਿੱਥੇ ਮੈਂ ਪੀੜ ਮਹਿਸੂਸ ਕਰਕੇ ਮੂਲ ਆਤਮਾ ਨੂੰ ਦਵਾਈ ਲਾਵਾਂ। ਸਾਰੇ ਸਰੀਰ ਨੂੰ ਭਾਲ ਲਿਆ ਹੈ, ਪਰ ਮੈਨੂੰ ਕੋਈ ਅਜਿਹੀ ਥਾਂ ਨਹੀਂ ਮਿਲੀ। ਜਿਸ ਨੂੰ ਪੀੜ ਮਹਿਸੂਸ ਹੋਈ ਹੈ, ਉਹੀ ਇਸ ਨੂੰ ਜਾਣਦਾ ਹੈ। ਪਰਮਾਤਮਾ ਦੀ ਭਗਤੀ ਦੇ ਤੀਰ ਬੜੇ ਤਿੱਖੇ ਹਨ। ਰਹਾਉ। ਮੈਂ ਸਾਰੀਆਂ ਜੀਵ ਇਸਤਰੀਆਂ ਨੂੰ ਇੱਕੋ ਜਿਹੀ ਨਜ਼ਰ ਨਾਲ ਵੇਖਦਾ ਹਾਂ, ਪਰ ਇਹ ਕਿਵੇਂ ਜਾਣ ਸਕਦਾ ਹਾਂ ਕਿ ਕਿਹੜੀ ਜੀਵ ਇਸਤਰੀ ਪ੍ਰਭੂ ਦੀ ਪਿਆਰੀ ਹੈ? ਕਬੀਰ ਜੀ ਆਖਦੇ ਹਨ, ਜਿਸ ਦੇ ਭਾਗਾਂ ਵਿੱਚ ਲਿਖਿਆ ਹੁੰਦਾ ਹੈ, ਹੋਰ ਸਭ ਨੂੰ ਛੱਡ ਕੇ ਪਤੀ ਪ੍ਰਭੂ ਉਸ ਨੂੰ ਹੀ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।